ਲਗਾਤਾਰ ਪੈ ਰਹੀ ਬਾਰਿਸ਼ ਨੂੰ ਲੈ ਕੇ ਕਈ ਪੰਜਾਬ ਦੇ ਹਿੱਸੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ। ਜੇਕਰ Ludhiana ਦੀ ਗੱਲ ਕਰੀਏ, Satluj ਦਰਿਆ ਦੀ ਗੱਲ ਕਰੀਏ, ਉਹਦੇ ਵਿੱਚ ਵੀ ਜਿਹੜੀ ਪਾਣੀ ਦਾ ਪੱਧਰ ਜ਼ਰੂਰ ਵਧਿਆ। ਪਾਣੀ ਦਾ ਪੱਧਰ ਵਧਣ ਦੇ ਨਾਲ Satluj ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਆ ਕਾਫੀ ਜਿਹੜੇ ਪ੍ਰਭਾਵਿਤ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ Ludhiana ਦੇ ਨਾਲ ਲੱਗਦੇ Satluj ਦਰਿਆ ਲਾਡੋਵਾਲ ਦੇ ਨਾਲ ਜਿਹੜੇ ਕਿ ਨਾਲ ਲੱਗਦੇ ਜਿਹੜੇ ਪਿੰਡ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਜਿਹੜਾ ਪੱਧਰ ਵਧਣ ਦੇ ਨਾਲ Satluj ਦਾ ਔਰ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਔਰ ਫਸਲਾਂ ਦੀ ਗੱਲ ਕਰੀਏ, ਇੱਥੇ ਕਾਫੀ ਜਿਹੜੀ ਫਸਲਾਂ ਵੀ ਜਿਹੜੀਆਂ ਖਰਾਬ ਹੋਈਆਂ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਕਦੋਂ ਦਾ ਪਾਣੀ ਇਹ ਵਧਿਆ ਆ। ਤੁਸੀਂ ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸ਼ਮਸ਼ੇਰ ਸਿੰਘ ਜੀ।
ਇਸੇ ਪਿੰਡ ਦੇ ਹੋ ਤੁਸੀਂ?
ਹਾਂਜੀ, ਨਾਲ ਹੀ ਹੈ ਜੀ ਪਿੰਡ ਆਪਣਾ ਛੋਟਾ ਜਿਹਾ।
ਅੱਛਾ, ਕੀ ਹਾਲਾਤ ਨੇ ਜਿਸ ਤਰ੍ਹਾਂ Satluj ਦਰਿਆ ਦਾ ਪਾਣੀ ਦਾ ਜਿਹੜਾ ਪੱਧਰ ਵਧ ਰਿਹਾ ਤੇ ਪਿੰਡਾਂ ਦੇ ਵਿੱਚ ਕਹਿੰਦੇ ਪਾਣੀ ਆਉਣਾ ਸ਼ੁਰੂ ਹੋ ਗਿਆ, ਫਸਲਾਂ ਵੀ ਖਰਾਬ ਹੋ ਰਹੀਆਂ ਨੇ, ਕੀ ਹਾਲਾਤ ਕੀ ਹੈ, ਮੌਜੂਦਾ ਹਾਲਾਤ ਕੀ?
ਹਾਲਾਤ ਤਾਂ ਸਾਹਮਣੇ ਦੇਖਦੇ ਜੀ, ਬਹੁਤ ਮਾੜੇ ਆ ਜੀ। ਪਾਣੀ ਬਹੁਤ ਆ ਰਿਹਾ ਪਿੱਛੋਂ ਜੀ।
ਹੂੰ
ਤੇ ਪਹਿਲਾਂ ਪਾਣੀ ਜਿੱਦਾਂ ਹੁਣ ਪਾਣੀ ਵੱਧਦਾ ਜੀ, ਪਹਿਲਾਂ ਪਾਣੀ ਪਿੱਛੇ ਸੀ, ਹੌਲੀ ਹੌਲੀ ਵੱਧਦਾ ਆਉਂਦਾ, ਨਿਸ਼ਾਨ ਲੱਗੇ ਆ ਜੀ।
ਹੂੰ ਹੂੰ
ਤੇ ਮੇਰਾ ਸ਼ਾਮ ਤੱਕ ਪਾਣੀ ਹੋਰ ਵਧੂਗਾ ਜੀ, ਜਿਸ ਹਿਸਾਬ ਨਾਲ ਹਾਲਾਤ ਆ ਜੀ।
ਹੂੰ ਇਸ ਹਿਸਾਬ ਨਾਲ ਵਾਧਾ ਹੁੰਦਾ ਜੀ, ਬਿਲਕੁਲ ਕਹਿ ਰਹੇ ਪਾਣੀ ਹੋਰ ਵਧੂਗਾ।
ਪਾਣੀ ਵੱਧਦਾ ਹੁੰਦਾ ਜੀ ਇਹ। ਹਾਂਜੀ, ਵੱਧਦਾ ਜੀ ਪਾਣੀ।
ਲੋਕਾਂ ਨਾਲ ਗੱਲਬਾਤ। ਹਾਂਜੀ ਬੋਲੋ ਬੋਲੋ।
ਪਿਛਲੀ ਪਿਛਲੀ ਵਾਰੀ ਵੀ ਉਧਰੋਂ ਟੁੱਟਾ ਹੋਇਆ ਸੀ ਜੀ, ਉਹ ਤੋਂ ਗਾਂਹ ਵੀ ਟੁੱਟਾ ਹੋਇਆ ਜੀ ਮੀਓਂ ਵਾਲ ਕੋ, ਤੇ ਇੱਥੋਂ ਵੀ ਟੁੱਟਾ ਹੋਇਆ ਸਾਹਮਣੇ ਆ ਚੌਕ ਦੇ ਕੋਲ ਉੱਨੀ ਟੁੱਟਾ ਹੋਇਆ ਸੀ।
ਹੂੰ ਅੱਛਾ, ਹੂੰ ਉਹਨੇ ਟੁੱਟਿਆ ਸੀ
ਹਾਂਜੀ, ਹੁਣ ਤਾਂ ਹਜੇ ਤਾਂ ਬਚਾਅ ਆ, ਬਾਕੀ ਸ਼ਾਮ ਤੱਕ ਪਤਾ ਲੱਗ ਜਾਊਗਾ ਜੀ। ਪਾਣੀ ਜਦੋਂ ਚੜੂਗਾ ਜੀ ਪਤਾ ਲੱਗ ਜਾਊਗਾ ਜੀ।
ਸ਼ਾਮ ਤੱਕ ਪਤਾ ਲੱਗ।
ਹਾਂਜੀ, ਪਾਣੀ ਦਾ
ਕਹਿੰਦੇ Satluj ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਵੀ ਵੱਧ ਗਿਆ, ਉਸੇ ਕਾਰਨ ਜਿਹੜਾ ਇਹ ਪਾਣੀ ਆਉਣਾ ਸ਼ੁਰੂ ਹੋ ਗਿਆ।
ਪਾਣੀ ਤਾਂ ਪਾਣੀ ਤਾਂ ਵੱਧਦਾ ਜੀ, ਵਧਿਆ ਕਰਕੇ ਆ ਜੀ।
ਹੂੰ
ਪਾਣੀ ਹੋਰ ਵਧੂਗਾ ਮੇਰੇ ਹਿਸਾਬ ਨਾਲ ਜੀ ਪਾਣੀ, ਕਿਉਂਕਿ ਪਿੱਛੋਂ ਪਾਣੀ ਛੱਡ ਰਿਹਾ ਨਾ ਪਾਣੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੌਲੀ ਹੌਲੀ ਪਾਣੀ ਆਉਂਦਾ ਜੀ, ਬਾਰਾਂ ਬਾਰਾਂ ਘੰਟੇ ਲੱਗ ਜਾਂਦੇ ਆਉਣ ਤੱਕ ਪਾਣੀ ਨੂੰ।
ਅੱਛਾ ਭਾਜੀ, ਤੁਸੀਂ ਵੀ ਇਸ ਪਿੰਡ ਦੇ ਹੋ ਤੁਸੀਂ?
ਮੈਂ ਇਹੀ ਪਿੰਡ ਦਾ ਜੀ। ਹਾਂਜੀ
ਅੱਛਾ, ਜੇਕਰ ਗੱਲ ਕਰੀਏ ਜਿਵੇਂ ਪਾਣੀ ਦਾ ਪੱਧਰ ਵਧਿਆ, ਪਿੰਡਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ, ਨਾਲ ਜਿਹੜੇ ਹੇਠਲੇ ਇਲਾਕੇ ਨੇ ਉਹਨਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ, ਜੇਕਰ ਜ਼ਮੀਨ ਦੀ ਗੱਲ, ਕਿੰਨੀ ਏਕੜ ਜਿਹੜੀ ਹੈ ਉੱਥੇ ਫਸਲ ਹੈ ਤੇ ਕਿੰਨੀ ਖਰਾਬ ਹੋ ਚੁੱਕੀ ਹੈ?
ਭਾਜੀ, ਇਹ ਤਾਂ ਜੌਂ ਰੋਪੜ ਤੋਂ ਤੁਰ ਪਏ ਆਪਾਂ, ਜਿੱਥੇ ਸੁਲਤਾਨਪੁਰ ਤੱਕ ਹੀ ਨਾਲ ਜ਼ਮੀਨ ਹੀ ਜ਼ਮੀਨ ਆ, ਸਾਰਾ ਝੋਨਾ ਹੀ ਆ ਨਾ ਡੁੱਬਿਆ।
ਹੂੰ ਹੂੰ
ਇਹ ਤਾਂ ਸਾਡਾ ਆਪਣਾ ਝੋਨਾ ਵੀ ਵਿੱਚ ਡੁੱਬਿਆ ਹੋਇਆ ਆ।
ਹੂੰ
ਸਾਡੇ ਏਰੀਏ 'ਚ ਮੈਨੂੰ ਲੱਗਦਾ ਦੋ ਹਜ਼ਾਰ ਖੱਤਾ ਤਾਂ ਇੱਥੇ ਡੁੱਬਿਆ ਪਿਆ ਪਾਣੀ ਨਾਲ, ਕਿਉਂਕਿ ਰਾਤ ਦਾ ਪਾਣੀ ਚੜ੍ਹਨਾ ਸ਼ੁਰੂ ਹੋਇਆ, ਸਵੇਰੇ ਇੱਥੇ ਪਾਣੀ ਆ ਗਿਆ ਸੀ, ਪੰਜ ਵਜੇ ਇੱਥੇ ਪਾਣੀ ਲੱਗ ਗਿਆ ਸਵੇਰੇ ਆ ਕੇ।
ਹੂੰ ਅੱਛਾ,
ਅਤੇ ਉਦੋਂ ਬਾਅਦ ਹੁਣ ਸਵੇਰੇ ਉਹ ਪਿੱਛੇ ਸੀ, ਹੁਣ ਚੜ੍ਹਦਾ ਚੜ੍ਹਦਾ ਯਾਨੀ ਕਿ ਚੜ੍ਹੀ ਜਾਂਦਾ ਸੀ, ਦੋ ਤਿੰਨ ਨਿਸ਼ਾਨੀ ਲਾਈ ਬੰਦਿਆਂ ਨੇ, ਚੜ੍ਹਦਾ ਹੀ ਆ ਪਾਣੀ, ਵੱਧ ਹੀ ਰਿਹਾ ਪਾਣੀ।
ਮਤਲਬ ਹੌਲੀ ਹੌਲੀ ਵੱਧ ਹੀ ਰਿਹਾ।
ਹਾਂਜੀ
ਅੱਛਾ, ਤੇ ਇੱਥੇ ਦੇ ਜਿਵੇਂ ਜਿਹੜਾ ਉੱਧਰਲਾ ਪਾਸਾ ਆ, ਜੇ ਇੱਧਰਲਾ ਪਾਸਾ, ਉਹ ਜਿਹੜਾ ਬੰਨ ਵੀ ਕਹਿੰਦੇ ਕਮਜ਼ੋਰ ਆ ਜਿਹੜਾ ਸਾਹਮਣੇ ਜਿਹੜਾ ਤੁਸੀਂ ਕਹਿੰਦੇ ਉੱਨੀ,
ਹਾਂਜੀ ਹਾਂਜੀ ਉਹ ਤੇਈ 'ਚ ਉੱਨੀ 'ਚ ਟੁੱਟਿਆ ਸੀ ਉੱਥੋਂ। ਹਾਂਜੀ, ਉੱਨੀ 'ਚ ਟੁੱਟਿਆ।
ਤੇ ਉਸ ਤੋਂ ਬਾਅਦ ਫਿਰ ਕੋਈ ਉਹਦੀ ਮੁਰੰਮਤ ਨਹੀਂ ਕੀਤੀ ਗਈ ਜਾਂ ਕੋਈ?
ਉਦੋਂ ਉੱਨੀ 'ਚ ਉੱਨੀ 'ਚ ਹੀ ਹੋਈ ਸੀ, ਉੱਨੀ 'ਚ ਹੀ ਮੁਰੰਮਤ ਹੋਈ ਸੀ। ਮੁੜ ਕੇ ਅਸੀਂ ਆਪ ਜੂਨ 'ਚ ਜਿੱਦਾਂ ਲੱਗ ਕੇ ਪਿੰਡ ਦੇ ਬੰਦਿਆਂ ਨੇ ਮਿੱਟੀ ਪਾਈ ਸੀ ਬੰਨ੍ਹ 'ਤੇ, ਅਤੇ ਉੱਦਾਂ ਦਾ ਦਰਿਆ 'ਚੋਂ ਮਿੱਟੀ ਪ੍ਰਸ਼ਾਸਨ ਚੱਕਣੀ ਨਹੀਂ ਨਾ ਕਿਸੇ ਨੂੰ ਦਿੰਦਾ, ਕੋਈ ਰੇਤਾ ਰੂਤਾ ਤਾਂ ਚੱਕੇ ਨਾ, ਮਿੱਟੀ ਚੱਕ ਨਹੀਂ ਸਕਦਾ।
ਹੂੰ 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 ਹੂੰ
ਅਤੇ ਉਦੋਂ ਉਦੋਂ ਹੀ ਚੱਕ ਕੇ ਜੂਨ 'ਚ ਅਸੀਂ ਆਪ ਹੀ ਚੱਕ ਕੇ ਪਾਈ। ਹੁਣ ਕਹਿੰਦੇ ਆ ਕਿ ਚੱਕ ਕੇ ਪਾ ਲਓ, ਹੁਣ ਕਿੱਥੋਂ ਪੈ ਜੂਗੀ, ਹੁਣ ਬਾਹਰ ਤਾਂ ਮਿੱਟੀ ਹੈ ਨਹੀਂ ਕਿਤੇ।
ਹੂੰ ਹੂੰ ਅੱਛਾ, ਜਿਹੜਾ ਬੰਨ ਆ ਹੁਣ ਕਹਿੰਦੇ ਕਮਜ਼ੋਰ ਹੋਇਆ ਕਾਫੀ, ਜਿਹੜਾ ਕਮਜ਼ੋਰ ਹੋਇਆ।
ਹਾਂ, ਬੰਨ ਕਮਜ਼ੋਰ ਹੋਇਆ ਜੀ ਉੱਥੋਂ ਕਹਿੰਦੇ, ਕਿਉਂਕਿ ਉੱਥੇ ਪਹਿਲਾਂ ਵੀ ਨਰੇਗਾ ਵਾਲਿਆਂ ਨੇ ਭਰ ਕੇ, ਪਿੰਡ ਦੀ ਪੰਚਾਇਤ ਨੇ ਭਰਾ ਕੇ ਛੱਪੜ 'ਚੋਂ ਬੋਰੇ ਲਵਾਏ ਆ ਉੱਥੇ।
ਹੂੰ ਹੂੰ
ਜਦੋਂ ਤੇਈ 'ਚ, ਉੱਨੀ 'ਚ ਉੱਥੋਂ ਟੁੱਟਿਆ ਸੀ, ਤੇਈ 'ਚ ਜਦੋਂ ਚੜ੍ਹਿਆ ਸੀ ਦਰਿਆ, ਉਦੋਂ ਸਿੰਮਣ ਲੱਗ ਪਿਆ ਸੀ ਪਾਣੀ।
ਸੀਮਨ ਲੱਗ ਜੀ ਬਿਲਕੁਲ।
ਹਾਂ, ਸਿੰਮਣ ਲੱਗ ਪਿਆ ਸੀਗਾ ਜੀ।
ਹੋਰ ਵੀ ਅ, ਪਿੰਡ ਦੇ ਜਿਹੜੇ ਲੋਕ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਹਾਲਾਤ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਕਹਿੰਦੇ ਅ, Satluj ਦਰਿਆ ਜਿਹੜਾ ਵਧਿਆ ਤੇ ਉਹ ਪਿੰਡਾਂ ਵੱਲ ਆਉਣਾ ਸ਼ੁਰੂ ਹੋ ਗਿਆ, ਫਸਲ ਵੀ ਜਿਹੜੀ ਖਰਾਬ ਹੋਈ ਹੈ। ਅ, ਸਰ, ਤੁਸੀਂ ਇਸ ਪਿੰਡ ਦੇ ਹੋ ਜੀ?
ਨਹੀਂ ਜੀ, ਗੰਨੇ ਪਿੰਡ ਦੇ ਆ।
ਕਿੱਥੇ?
ਗੰਨਾ ਪਿੰਡ।
ਗੰਨਾ ਪਿੰਡ ਦੇ।
ਹਾਂਜੀ।
ਅੱਛਾ, ਤੁਸੀਂ ਇੱਥੇ ਹਾਲਾਤ ਦੇਖਣ ਆਏ ਹੋ?
ਹਾਂਜੀ ਹਾਂਜੀ।
ਅੱਛਾ।
ਭਾਈ ਪਾਣੀ ਬਹੁਤ ਵੱਧ ਰਿਹਾ। ਕੱਲ੍ਹ ਤਾਂ ਵੈਸੇ ਬਹੁਤ ਘੱਟ ਸੀ, ਪਿੱਛੇ ਸੀ ਨਾ, ਹੁਣ ਰਾਤ ਦਾ ਬਹੁਤ ਵਧਿਆ ਹੋਇਆ।
ਹੂੰ ਹੂੰ
ਬਹੁਤ ਪਿੰਡਾਂ ਨੂੰ ਨੁਕਸਾਨ ਹੋਊਗਾ ਜੇ ਇੱਧਰ ਕੋਈ ਗੱਲਬਾਤ ਹੁੰਦੀ ਤਾਂ।
ਹੂੰ ਚਲੋ ਅਸੀਂ ਤਾਂ ਚਾਹੁੰਦੇ ਹਾਂ ਚਲੋ ਪਾਣੀ ਦਾ ਪੱਧਰ ਹੌਲੀ ਹੌਲੀ ਨੀਚੇ ਜਾਵੇ, ਪਰ ਅ, ਤੁਸੀਂ ਅ, ਨਾਲ ਲੱਗਦੇ ਪਿੰਡ ਤੋਂ ਆਏ ਹੋ ਤੇ ਇੱਥੇ ਤੁਸੀਂ ਦੇਖਣ ਆਏ ਹੋ ਤੇ ਹਾਲਾਤ ਕੀ ਨੇ? ਕਿਉਂਕਿ ਕਾਫੀ ਲੋਕ ਖੜੇ ਹੋਏ ਨੇ, ਕਹਿੰਦੇ ਪਾਣੀ ਦਾ ਪੱਧਰ ਹੌਲੀ ਹੌਲੀ ਵੱਧ ਰਿਹਾ ਵੀ, ਫਸਲ ਵੀ ਕਾਫੀ ਖਰਾਬ ਹੋ ਚੁੱਕੀ।
ਹਾਂਜੀ ਹਾਂਜੀ, ਫਸਲ ਤਾਂ ਭਾਈ ਸਾਰੀ ਮਰ ਗਈ ਆ, ਦੇਖ ਲਓ ਹੁਣ ਖੜੇ ਹੋਏ ਆ।
ਹੂੰ
ਬਾਕੀ ਬਹੁਤ ਨੁਕਸਾਨ ਹੋਊਗਾ ਜੇ ਇੱਦਾਂ ਦੀ ਗੱਲਬਾਤ ਹੁੰਦੀ ਤਾਂ, ਜਿੱਦਾਂ ਉੱਧਰਲੇ ਪਿੰਡਾਂ 'ਚ ਹੋਇਆ ਹੋਇਆ।
ਠੀਕ ਹੈ।
ਵੈਸੇ ਤਾਂ ਨਾ ਹੀ ਹੋਵੇ ਇੱਦਾਂ ਦਾ ਕੰਮ।
ਬਿਲਕੁਲ ਬਿਲਕੁਲ, ਅਸੀਂ ਵੀ ਕਹਿੰਦੇ ਹਾਂ ਕਿ ਨਾ ਹੀ ਹਾਲਾਤ ਬਣਨ, ਅ, ਕਿਉਂਕਿ ਅ, ਲੋਕ ਜਿਹੜੇ ਕਾਫੀ ਪਰੇਸ਼ਾਨ ਨੇ। ਇੱਥੇ ਜਿਹੜੇ ਅ, ਬਜ਼ੁਰਗ ਔਰਤਾਂ ਖੜੀਆਂ ਨੇ, ਗੱਲਬਾਤ ਕਰਾਂਗੇ, ਪਿੰਡ ਦੀਆਂ ਹੀ ਲੱਗਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਹਾਲਾਤ ਕੀ ਨੇ। ਮਾਤਾ ਜੀ, ਅ, ਇੱਕ ਮਿੰਟ ਗੱਲ ਤਾਂ ਕਰ ਲਓ, ਕੁਛ ਨਹੀਂ ਹੁੰਦਾ, ਗੱਲ ਕਰ ਲਓ ਕੁਛ। ਹਾਂਜੀ ਮਾਤਾ ਜੀ, ਇਸੇ ਪਿੰਡ ਦੇ ਹੋ?
ਹਾਂਜੀ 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 ਹਾਂਜੀ।
ਇਸੇ ਪਿੰਡ ਦੇ? ਇਸੇ ਪਿੰਡ ਦੇ ਹੋ? ਕੀ ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ?
ਭੋਲੇਵਾਲ ਕਦੀਮ।
ਭੋਲੇਵਾਲ।
ਹਾਂਜੀ
ਅੱਛਾ, ਹੁਣ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਲਗਾਤਾਰ, ਹਾਲਾਤ ਕੀ ਨੇ ਘਰਾਂ ਘਰਾਂ ਦੇ ਹਾਲਾਤ ਕੀ ਨੇ?
ਹਾਂਜੀ ਸਰ, ਘਰਾਂ 'ਚ ਪਾਣੀ ਆ ਹੀ ਜਾਣਾ ਉਸ ਹਿਸਾਬ ਨਾਲ ਜੋ ਹਾਲਾਤ ਨੇ। ਹਾਂਜੀ।
ਹੂੰ ਅੱਛਾ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ, ਗੱਲਬਾਤ ਕਰਨ ਆਇਆ ਤੁਹਾਡੇ ਨਾਲ, ਕੋਈ ਸਾਰ ਲੈਣ ਆਇਆ?
ਨਹੀਂ ਸਰ, ਕੋਈ ਨਹੀਂ ਆਇਆ ਜਾਂ ਨਹੀਂ ਸਰ, ਕੋਈ ਨਹੀਂ ਆਇਆ ਹਜੇ ਤੱਕ।
ਹੂੰ ਕੋਈ ਨਹੀਂ ਆਇਆ।
ਹਾਂ।
ਅੱਛਾ, ਖਾਣ ਪੀਣ ਨੂੰ ਲੈ ਕੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੋਵੇ, ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਪਾਣੀ ਹੌਲੀ ਹੌਲੀ ਵੱਧ ਰਿਹਾ।
ਨਾ ਸਰ, ਪਾਣੀ ਨਾ ਆਵੇ, ਸਾਨੂੰ ਕੋਈ ਦਿੱਕਤ ਦੀ ਕੀ ਲੋੜ ਹੈ ਨਾ ਵੀ ਖਾਣ ਪੀਣ ਦੀ।
ਹੂੰ ਹੂੰ ਹੂੰ
ਹਾਂ ਹਾਂ ਜ਼ਿਆਦਾ।
ਜੀ ਬਿਲਕੁਲ। ਹੋਰ ਵੀ ਅ, ਮਹਿਲਾਵਾਂ ਹੈਗੀਆਂ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਅ, ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਕੌਰ ਜੀ।
ਅੱਛਾ, ਤੇ ਕੀ ਹਾਲਾਤ ਕੀ ਨੇ? ਕਹਿੰਦੇ ਜਿਵੇਂ ਹੁਣ ਪਾਣੀ ਦਾ ਪੱਧਰ ਵੱਧ ਰਿਹਾ ਹੌਲੀ ਹੌਲੀ Satluj ਦਾ, ਤਾਂ ਤੁਸੀਂ ਐਸੀ ਪਿੰਡ ਦੇ ਹੋ?
ਹਾਂਜੀ, ਬਹੁਤ ਮਾੜਾ ਹਾਲਾਤ ਆ ਸਰ, ਹਾਂਜੀ, ਬਹੁਤ ਮਾੜਾ ਹਾਲ। ਹਾਂਜੀ, ਅਸੀਂ ਪਿੰਡ ਦੇ ਸਰ।
ਅੱਛਾ।
ਬਹੁਤ ਮਾੜੇ ਹਾਲ ਨੇ ਸਰ।
ਹੂੰ
ਬਹੁਤ ਡਰ ਲੱਗਦਾ ਵੀ ਬੰਨ੍ਹ ਟੁੱਟ ਗਿਆ ਤਾਂ ਪਿੰਡ ਰੁੜ ਜੂ ਸਾਰਾ, ਹਨਾ। ਹਾਂ ਹਾਂਜੀ ਹਾਂਜੀ।
ਹੂੰ ਡਰ ਲੱਗਦਾ। ਅੱਛਾ, ਕੋਈ ਗੁਰਦੁਆਰੇ ਦੇ ਵਿੱਚ ਕੋਈ ਅਪੀਲ, ਅ, ਕੋਈ ਅਨਾਉਂਸਮੈਂਟ ਕਰਾਈ ਹੋਵੇ, ਕੋਈ ਇੱਦਾਂ ਦੀ ਗੱਲਬਾਤ?
ਹਾਂਜੀ, ਲੌਸਮੈਂਟ ਕਰਵਾਈ ਆ ਵੀ ਬੰਨ੍ਹ ਵੀ ਡਾਰਾ ਟੁੱਟਣ ਦਾ ਵੀ ਆਪਦਾ ਸਾਵਧਾਨ ਨਾ ਰਵੋ, ਹਨਾ।
ਹੂੰ ਸਾਵਧਾਨ ਨਾਲ।
ਹਾਂਜੀ ਹਾਂਜੀ।
ਅੱਛਾ, ਖਾਣ ਪੀਣ ਨੂੰ ਲੈ ਕੇ ਕਿੱਦਾਂ ਦੀ ਕੋਈ ਅ, ਸੁਵਿਧਾ ਆਸ- ਪ- ਪ੍ਰਸ਼ਾਸਨ ਵੱਲੋਂ ਦਿੱਤੀ ਜਾ ਰਹੀ ਹੈ? ਬੇਸ਼ੱਕ ਚਲੋ ਹਜੇ ਪਾਣੀ ਦਾ ਪੱਧਰ ਨਹੀਂ-
ਨਹੀਂ ਨਹੀਂ, ਖਾਣ ਪੀਣ ਦਾ ਹਜੇ ਕੋਈ ਨਹੀਂ ਆਇਆ ਸਰ। ਵੀ ਉੱਦਾਂ ਅਸੀਂ ਕਿਹਾ ਸੀ ਵੀ ਬੰਨ੍ਹ 'ਤੇ ਆਪਦੀ ਮਿੱਟੀ ਮੁੱਟੀ ਸਟਾਵੋ, ਅਸੀਂ ਲੇਬਰ ਲਾ ਕੇ ਮਿੱਟੀ ਪਵਾ ਦਾਂਗੇ।
ਹੂੰ
ਕੋਈ ਹਜੇ ਤੱਕ ਟਿੱਪਰ ਟੁੱਪਰ ਕੋਈ ਨਹੀਂ ਆਇਆ।
ਕਹਿੰਦੇ ਉਹ ਵਾਲਾ ਜਿਹੜਾ ਬੰਨ ਹੈ ਜਿਹੜਾ ਪਿੱਛੇ ਹੀ ਆ, ਨਾਲ ਹੀ ਆ, ਕਹਿੰਦੇ ਕਮਜ਼ੋਰ ਹੋ ਗਿਆ।
ਹਾਂਜੀ ਉਹ ਟੁ- ਹਾਂਜੀ, ਉਹ ਜ਼ਿਆਦਾ ਕਮਜ਼ੋਰ ਆ, ਉੱਥੇ ਹੀ ਬੰਨ੍ਹ ਟੁੱਟਿਆ ਤਾਂ ਬੰਨ੍ਹ ਦੁਬਾਰਾ ਫਿਰ ਉੱਥੋਂ ਟੁੱਟੇਗਾ।
ਹੂੰ ਅੱਛਾ, ਕਹਿੰਦੇ ਉੱਨੀ ਚ ਟੁੱਟਿਆ ਸੀ ਪਹਿਲੇ ਕਹਿੰਦੇ।
ਹਾਂਜੀ। ਹਾਂਜੀ, ਉੱਨੀ ਟੁੱਟੇ ਸਰ, ਬਹੁਤ ਟੁੱਟੇ ਸੀ ਸਰ, ਬਹੁਤ ਬੁਰਾ ਹਾਲ ਸੀ, ਪਿੰਡ ਸਾਰਾ ਚਲਾ ਗਿਆ ਸੀ।
ਅੱਛਾ, ਉਸ ਤੋਂ ਬਾਅਦ ਕੋਈ ਉਹਦੀ ਅ, ਮੁਰੰਮਤ ਨਹੀਂ ਕਰਾਈ ਗਈ ਜਾਂ ਸਹੀ ਕੀਤਾ ਹੋਵੇ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਕੋਈ?
ਨਹੀਂ ਨਹੀਂ ਸਰ, ਬਸ ਬਸ ਆਹ ਟਿੱਪਰ ਹੀ ਸਿੱਟੇ ਆ, ਉਦੋਂ ਬਾਅਦ ਚ ਫਿਰ ਉਹ ਬੰਨ ਬਹਿ ਗਿਆ।
ਹੂੰ
ਉੱਥੇ ਘਾਰੇ ਘੂਰੇ ਬਹੁਤ ਪਏ ਹੋਏ, ਡਰ ਆ ਟੁੱਟਣ ਦਾ ਸਰ।
ਟੁੱਟਣ ਦਾ ਡਰ ਹੈ।
ਹਾਂਜੀ ਹਾਂਜੀ।
ਅੱਛਾ, ਮਨ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਲੱਗਦਾ?
ਬਹੁਤ ਡਰ ਲੱਗਦਾ ਸਰ, ਬਹੁਤ ਡਰ ਲੱਗਦਾ।
ਹੂੰ ਅੱਛਾ, ਅ, ਬੱਚੇ ਵੀ ਹੋਣੇ ਆ, ਉਹਨਾਂ ਨੂੰ ਕਿੱਦਾਂ ਗੱਲਬਾਤ ਕੀਤੀ ਜਾ ਰਹੀ? ਕਿਉਂਕਿ ਕਹਿੰਦੇ ਕਾਫੀ ਜਿਵੇਂ ਜਿਸ ਤਰ੍ਹਾਂ ਪਾਣੀ ਜੇ ਆਪਾਂ ਤਾਂ ਕਹਿੰਦੇ ਚਲੋ ਨਾ ਵਧੇ, ਜੇਕਰ ਵਧਦਾ ਕੋਈ ਤਿਆਰੀ ਤੁਰੀ ਕੀਤੀ ਤੁਸੀਂ ਕੋਈ ਜੇ ਕਿਤੇ ਹੋਰ ਜਾਣ ਦੀ, ਰਿਸ਼ਤੇਦਾਰਾਂ ਦੇ ਜਾਂ ਕਿਤੇ ਹੋਰ?
ਹਾਂਜੀ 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 ਸਰ, ਤਿਆਰੀ ਕੀਤੀ ਹੋਈ, ਕੱਪੜਾ ਲੀੜਾ ਬੰਨਿਆ, ਜਦੋਂ ਆ ਗਿਆ ਤੁਰ ਪਾਂਗੇ ਉੱਠ ਕੇ, ਹੋਰ ਕੀ ਕਰਨਾ।
ਹੂੰ ਚਲੋ ਅਸੀਂ ਤਾਂ ਚਾਹੁੰਦੇ ਹਾਂ ਚਲੋ ਵਾਹਿਗੁਰੂ ਕਰੇ ਨਾ ਇੱਦਾਂ ਦੇ ਹਾਲਾਤ ਬਣੇ।
ਵਾਹਿਗੁਰੂ ਮਹਾਰਾਜ ਤੰਦਰੁਸਤ।
ਹੋਰ ਵੀ ਇੱਥੇ ਅ, ਲੋਕ ਹੈਗੇ ਨੇ, ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਬੰਨ੍ਹ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬੰਨ੍ਹ ਆ ਜਿਹੜਾ ਕਹਿੰਦੇ ਕਮਜ਼ੋਰ ਆ। ਪਹਿਲਾਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਟੁ- ਟੁੱਟ ਗਿਆ ਸੀ, ਜਿਸ ਤੋਂ ਬਾਅਦ ਹੁਣ ਦੁਬਾਰਾ ਜਿਹੜੀ ਮੁਰੰਮਤ ਕੀਤੀ ਜਾ ਰਹੀ ਹੈ। ਲੋਕਾਂ ਨਾਲ ਵੀ ਗਾ- ਗੱਲਬਾਤ ਕਰਦੇ, ਇੱਥੇ ਬਜ਼ੁਰਗ ਹੈਗੇ ਨੇ, ਗੱਲਬਾਤ ਕਰਾਂਗੇ। ਹਾਂਜੀ ਬਜ਼ੁਰਗੋ, ਕੀ ਨਾਮ ਹੈ ਜੀ?
ਲਖਵੀਰ ਸਿੰਘ।
ਇਸੀ ਪਿੰਡ ਦੇ ਬਜ਼ੁਰਗੋ?
ਜੀ।
ਅੱਛਾ, ਕੀ ਹਾਲਾਤ ਕੀ ਨੇ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਪਾਣੀ ਦਾ ਪੱਧਰ ਅ, ਵਧਿਆ ਜਾ ਰਿਹਾ?
ਵਧੀ ਵਧੀ ਜਾਂਦਾ ਜੀ।
ਹਾਂਜੀ, ਵਧੀ ਜਾਂਦਾ ਜੀ।
ਪਾਣੀ ਵਧੀ ਜਾਂਦਾ। ਹਾਂਜੀ, ਵਧੀ ਜਾਂਦਾ।
ਅੱਛਾ ਅੱਛਾ, ਫਸਲ ਕਿੰਨੀ ਕੁ ਏਕੜ ਦੇ ਵਿੱਚ ਜਿਹੜੀ ਫਸਲ ਇੱਥੇ ਹੋਈ ਹੋਈ ਹੈ?
ਹਾਂਜੀ। ਆਹ ਦੇਖੋ, ਸਾਰੇ ਫਸਲ ਹੀ ਆ ਦਰਿਆ ਤੇ।
ਹੂੰ
ਹਾਂਜੀ, ਸਾਰੇ ਡੁੱਬਦੀ ਜਾਂਦੀ ਹੈ ਜੀ।
ਹੂੰ ਅੱਛਾ, ਕਿੰਨਾ ਕੁ ਨੁਕਸਾਨ ਆ ਫਸਲ ਦੀ ਜੇਕਰ ਗੱਲ ਕਰੀਏ?
ਹਾਂਜੀ।
ਕਾਫੀ ਤੁਸੀਂ ਕਹਿੰਦੇ ਹੋ ਏਕੜ ਦੇ ਵਿੱਚ ਫਸਲ ਆ, ਪਾਣੀ ਹੌਲੀ ਹੌਲੀ ਵਧ ਰਿਹਾ। ਹਾਂਜੀ,
ਦੋ ਹਜ਼ਾਰ ਏਕੜ ਦੇ ਵਿੱਚ ਹੈ ਜੀ।
ਅੱਛਾ,
ਹਾਂਜੀ, ਇਹ ਸਾਰੀ ਹੁਣ ਆ ਪਾਣੀ ਨਾਲ ਖਰਾਬ ਹੀ ਹੋਈ ਜਾਂਦੀ ਆ। ਝੋਨੇ ਨਿਸਰੇ ਆ ਨਾ, ਇਸ ਕਰਕੇ ਸਾਰੇ ਖਰਾਬ ਹੋਈ ਜਾਂਦੇ ਆ ਜੀ।
ਹੂੰ ਹੂੰ
ਜਿਹੜੇ ਨਿਸਰੇ ਆ ਉਹ ਖਰਾਬ ਹੀ ਆ ਸਾਰੇ ਜੀ। ਹੁਣ ਪਾਣੀ ਪਤਾ ਨਹੀਂ ਕਦੋਂ ਉਤਰਦਾ, ਜਦ ਤੱਕ ਪਾਣੀ ਨਹੀਂ ਉਤਰਦਾ ਉਹਨਾਂ ਤੱਕ ਨੁਕਸਾਨ ਹੀ ਹੈ ਜੀ।
ਨੁਕਸਾਨ।
ਹਾਂਜੀ, ਨੁਕਸਾਨ ਹੀ ਹੈ।
ਅੱਛਾ, ਤੁਹਾਡੇ ਨਾਲ ਕੋਈ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਜਾਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਜਿਸ ਤਰ੍ਹਾਂ ਹਾਲਾਤ ਬਣ ਰਹੇ ਆ?
ਕੋਈ ਹਜੇ ਕੋਈ ਖਾਸ ਪ੍ਰਸ਼ਾਸਨ ਦਾ ਬੰਦਾ ਜਿਹੜਾ ਨਹੀਂ ਆਇਆ ਜੀ, ਕੋਈ ਖਾਸ ਨਹੀਂ ਆਇਆ ਜੀ।
ਨਹੀਂ ਆਇਆ। ਹੂੰ ਇਹ ਪਿੰਡ ਦਾ ਵੈਸੇ ਨਾਮ ਹੈ ਕੀ ਹੈ ਜੀ?
ਹਾਂਜੀ। ਭੋਲੇਵਾਲ ਕਦੀਮ ਆ ਜੀ।
ਭੋਲੇਵਾਲ ਕਦੀਮ।
ਹਾਂਜੀ, ਭੋਲੇਵਾਲ ਕਦੀਮ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾਈਆਂ ਭੋਲੇਵਾਲ ਕਦੀਮ ਦੀ ਜਿਹੜੀ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀਆਂ। ਕਾਫੀ ਜਿਹੜਾ ਇੱਥੇ ਜਿਹੜਾ ਮਾਹੌਲ ਆ, ਅ, ਸਹਿਮ ਦਾ ਮਾਹੌਲ ਬਣਿਆ ਹੋਇਆ। ਜਿਹੜੇ ਅ, ਪਿੰਡ ਦੇ ਲੋਕ ਆ, ਆਸ-ਪਾਸ ਦੇ ਵੀ ਲੋਕ ਆ ਜਾਂ ਉਸ ਮੌਜੂਦਾ ਪਿੰਡ ਦੇ ਜਿਹੜੇ ਲੋਕ ਆ, ਉਹ ਵੀ ਇੱਥੇ ਆ ਕੇ ਹਾਲਾਤ ਦੀ ਜਾਣਕਾਰੀ ਲੈ ਰਹੇ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ। Satluj ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ ਤੇ ਪਾਣੀ ਦੇ ਪੱਧਰ ਵਧਣ ਦੇ ਨਾਲ ਜਿਹੜੇ ਆਸ-ਪਾਸ ਦੇ ਜਿਹੜੇ ਪਿੰਡ ਹੁੰਦੇ ਆ, ਸੁਭਾਵਿਕ ਗੱਲ ਹੈ ਉੱਥੇ ਪਾਣੀ ਅ, ਜ਼ਰੂਰ ਆ ਜਾਂਦਾ ਹੈ। ਬੰਨ੍ਹ ਦੀ ਗੱਲ ਕਰਦੇ ਹਾਂ ਜੇਕਰ, ਇਹ ਬੰਨ੍ਹ ਆ ਕਹਿੰਦੇ ਉੱਨੀ 'ਚ ਜਿਹੜਾ ਟੁੱਟ ਗਿਆ ਸੀ, ਦੁਬਾਰਾ ਇਸ ਦੀ ਮੁਰੰਮਤ ਵੀ ਕੀਤੀ ਗਈ ਸੀ, ਪਰ ਅ, ਸਹੀ ਢੰਗ ਨਾਲ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਫਿਰ ਹਾਲਾਤ ਉੱਦਾਂ ਦੇ ਉੱਦਾਂ ਹੀ ਹੋ ਗਏ। ਜੇਕਰ ਇਹ, ਅ, ਪਰਲੇ ਪਾਸੇ ਦੀ ਗੱਲ ਕਰੀਏ ਬੰਨ੍ਹ ਤੋਂ, ਉੱਥੇ ਦੇ ਹਾਲਾਤ ਤਾਂ ਕਾਫੀ ਠੀਕ ਨੇ। ਲੋਕਾਂ ਨੂੰ ਇਹ ਵੀ ਡਰ ਸਤਾ ਰਿਹਾ ਕਿ ਜੇਕਰ ਇਹ ਬੰਨ੍ਹ ਰੱਬ ਨਾ ਕਰੇ ਕਿਤੇ ਕਿ ਟੁੱਟਦਾ ਜਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ, ਪਾਣੀ ਇੱਧਰ ਵੀ ਆ ਸਕਦਾ। ਪਰ ਜੋ ਮੌਜੂਦਾ ਹਾਲਾਤ ਤੁਹਾਨੂੰ ਅਸੀਂ ਦਿਖਾਏ ਆ, Ludhiana ਦੇ ਨਾਲ ਲੱਗਦੇ Satluj ਦਰਿਆ ਦੇ ਨਾਲ ਜਿਹੜੇ ਪਿੰਡ ਉਹਨਾਂ ਤੁਹਾਨੂੰ ਹਾਲਾਤ ਦਿਖਾਏ। ਲੋਕੀ ਕਾਫੀ ਅ, ਸਹਿਮ ਦਾ ਮਾਹੌਲ ਲੋਕਾਂ 'ਚ ਬਣਿਆ ਹੈ, ਕਿਉਂਕਿ ਜਿਸ ਤਰ੍ਹਾਂ Satluj ਦਰਿਆ ਦੇ ਵਿੱਚ ਪਾਣੀ ਹੌਲੀ ਹੌਲੀ ਵੱਧ ਰਿਹਾ ਤੇ ਉਹ ਪਾਣੀ ਹੌਲੀ ਹੌਲੀ ਪਿੰਡਾਂ ਤੱਕ ਵੀ ਪਹੁੰਚ ਰਿਹਾ। Ludhiana ਤੋਂ ਲਖਵਿੰਦਰ ਸਿੰਘ, Dainik Savera ਟੀਵੀ।